ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ ਮੇਰੇ YouTube channel Sonia Master Kitchen ਵਿੱਚ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਗੁੜ ਵਾਲੀਆਂ ਮਿੱਠੀਆਂ ਸੇਵੀਆਂ। ਆਓ ਆਪਾਂ ਇਸ ਦੀ ਰੈਸਿਪੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਕ ਪਲੇਟ ਵਿੱਚ ਲਈਆਂ ਹਨ ਪਤਲੇ ਵਾਲੀਆਂ ਸੇਵੀਆਂ, ਇੱਕ ਕੌਲੀ ਗੁੜ ਦੀ, ਕੱਟੇ ਹੋਏ ਬਦਾਮ, ਕਿਸ਼ਮਿਸ਼ ਔਰ ਅੱਧੀ ਕੌਲੀ ਦੇਸੀ ਘੀ ਦੀ। ਨਾਲ ਆਪਾਂ ਲਿਆ ਹੈ ਇੱਕ ਕੱਪ ਦੁੱਧ ਦਾ। ਆਓ ਆਪਾਂ ਹੁਣ ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ, ਅਸੀਂ ਕੜਾਈ ਨੂੰ ਗਰਮ ਹੋਣ ਲਈ ਰੱਖ ਦਿੱਤਾ ਹੈ। ਹੁਣ ਆਪਾਂ ਸਭ ਤੋਂ ਪਹਿਲਾਂ ਸੇਵੀਆਂ ਰੋਸਟ ਕਰਾਂਗੇ। ਇਸ ਵਿੱਚ ਐਡ ਕਰਾਂਗੇ ਇੱਕ ਕੌਲੀ ਦੇਸੀ ਘੀ ਦੀ। ਇਸ ਨੂੰ ਅਸੀਂ ਜ਼ਿਆਦਾ ਗਰਮ ਨਹੀਂ ਕਰਨਾ। ਹੁਣ ਆਪਾਂ ਇਸ ਵਿੱਚ ਐਡ ਕਰਾਂਗੇ ਬਰੀਕ ਵਾਲੀਆਂ ਸੇਵੀਆਂ, ਕਿਉਂਕਿ ਆਪਾਂ ਇਹਨਾਂ ਨੂੰ ਪਹਿਲਾਂ ਰੋਸਟ ਕਰਾਂਗੇ। ਇਸ ਨੂੰ ਆਪਾਂ ਨਾਲ ਦੀ ਨਾਲ ਹਿਲਾਈ ਜਾਣਾ ਹੈ ਤਾਂ ਜੋ ਸਾਡੀਆਂ ਸੇਵੀਆਂ ਜ਼ਿਆਦਾ ਲਾਲ ਨਾ ਹੋ ਜਾਣ। ਇਸ ਨੂੰ ਅਸੀਂ ਚਾਰ ਤੋਂ ਪੰਜ ਮਿੰਟ ਤੱਕ ਸਿਮ ਗੈਸ 'ਤੇ ਹੀ ਭੁੰਨਾਂਗੇ। ਆਪਾਂ ਇਸ ਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਸਾਡੀਆਂ ਸੇਵੀਆਂ ਹਲਕੀਆਂ ਬਰਾਊਨ ਨਹੀਂ ਹੋ ਜਾਂਦੀਆਂ। ਤੁਸੀਂ ਦੇਖ ਸਕਦੇ ਹੋ, ਸਾਡੀਆਂ ਸੇਵੀਆਂ ਹਲਕੀਆਂ ਬਰਾਊਨ ਹੋਣੀਆਂ ਸ਼ੁਰੂ ਹੋ ਗਈਆਂ ਹਨ। ਇੱਕ ਤੋਂ ਦੋ ਮਿੰਟ ਤੱਕ ਅਸੀਂ ਇਸ ਨੂੰ ਹੋਰ ਪਕਾਵਾਂਗੇ। ਸਾਡੀਆਂ ਸੇਵੀਆਂ ਚੰਗੀ ਤਰ੍ਹਾਂ ਬਰਾਊਨ ਹੋ ਚੁੱਕੀਆਂ ਹਨ। ਹੁਣ ਆਪਾਂ ਸਭ ਤੋਂ ਪਹਿਲਾਂ ਇਸ ਵਿੱਚ ਐਡ ਕਰਾਂਗੇ ਇੱਕ ਕੱਪ ਦੁੱਧ ਦਾ। ਦੁੱਧ ਨੂੰ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਐਡ ਕਰਾਂਗੇ।
ਹੁਣ ਆਪਾਂ ਬਾਕੀ ਬਚਿਆ ਵੀ ਦੁੱਧ ਇਸ ਵਿੱਚ ਐਡ ਕਰ ਦਾਂਗੇ। ਇੱਕ ਤੋਂ ਦੋ ਮਿੰਟ ਤੱਕ ਅਸੀਂ ਇਸ ਨੂੰ ਉਬਾਲਾ ਆਉਣ ਤੱਕ ਪਕਾਵਾਂਗੇ। ਸਾਡੀਆਂ ਸੇਵੀਆਂ ਨੂੰ ਉਬਾਲਾ ਆਉਣਾ ਸ਼ੁਰੂ ਹੋ ਚੁੱਕਿਆ ਹੈ। ਇਸ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤਾਂ ਜੋ ਸਾਡਾ ਦੁੱਧ ਪ੍ਰੋਪਰ ਤਰ੍ਹਾਂ ਸੇਵੀਆਂ ਵਿੱਚ ਮਿਕਸ ਹੋ ਜਾਏ। ਇਹ ਤੁਸੀਂ ਦੋ ਤੋਂ ਤਿੰਨ ਸਾਲ ਦੇ ਬੱਚੇ ਨੂੰ ਵੀ ਜ਼ਰੂਰ ਬਣਾ ਕੇ ਦੇ ਸਕਦੇ ਹੋ। ਇਹ ਸਾਡੀ ਸਿਹਤ ਲਈ ਬਹੁਤ ਹੀ ਹੈਲਦੀ ਹੁੰਦੀਆਂ ਹਨ। ਤੁਸੀਂ ਦੇਖ ਸਕਦੇ ਹੋ, ਸਾਡੀਆਂ ਸੇਵੀਆਂ ਨੂੰ ਚੰਗੀ ਤਰ੍ਹਾਂ ਉਬਾਲਾ ਆਉਣਾ ਸ਼ੁਰੂ ਹੋ ਚੁੱਕਿਆ ਹੈ। ਦੋ ਤੋਂ ਤਿੰਨ ਮਿੰਟ ਤੱਕ ਅਸੀਂ ਇਸ ਨੂੰ ਚੰਗੀ ਤਰ੍ਹਾਂ ਉਬਾਲਾ ਦਵਾਵਾਂਗੇ, ਕਿਉਂਕਿ ਜਦੋਂ ਇਸ ਨੂੰ ਉਬਾਲਾ ਆ ਜਾਵੇਗਾ ਤਾਂ ਆਪਾਂ ਇਸ ਵਿੱਚ ਐਡ ਕਰਾਂਗੇ ਗੁੜ, ਜੋ ਆਪਾਂ ਪਹਿਲਾਂ ਤੋਂ ਰੱਖਿਆ ਹੋਇਆ ਸੀ। ਤੁਸੀਂ ਇਸ ਨੂੰ ਆਪਣੇ ਹਿਸਾਬ ਨਾਲ ਵੀ ਐਡ ਕਰ ਸਕਦੇ ਹੋ, ਜਿੰਨਾ ਤੁਸੀਂ ਮਿੱਠਾ ਖਾਣਾ ਪਸੰਦ ਕਰਦੇ ਹੋ। ਤੁਸੀਂ ਦੇਖ ਸਕਦੇ ਹੋ, ਸਾਡੀਆਂ ਸੇਵੀਆਂ ਨੂੰ ਚੰਗੀ ਤਰ੍ਹਾਂ ਉਬਾਲਾ ਆ ਚੁੱਕਿਆ ਹੈ ਅਤੇ ਸਾਡਾ ਗੁੜ ਵੀ ਚੰਗੀ ਤਰ੍ਹਾਂ ਘੁਲ ਚੁੱਕਿਆ ਹੈ। ਹੁਣ ਆਪਾਂ ਇਸ ਵਿੱਚ ਐਡ ਕੀਤੀ ਹੈ ਕਿਸ਼ਮਿਸ਼ ਅਤੇ ਨਾਲ ਦੀ ਨਾਲ ਆਪਾਂ ਇਸ ਵਿੱਚ ਐਡ ਕਰਾਂਗੇ ਬਦਾਮ। ਤਿੰਨ ਤੋਂ ਚਾਰ ਮਿੰਟ ਤੱਕ ਅਸੀਂ ਇਸ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ, ਜਿੰਨਾ ਟਾਈਮ ਸਾਡੀਆਂ ਸੇਵੀਆਂ ਚੰਗੀ ਤਰ੍ਹਾਂ ਕੜ ਨਹੀਂ ਜਾਂਦੀਆਂ।
ਤੇ ਨਾਲ ਦੀ ਨਾਲ ਆਪਾਂ ਇਸ ਨੂੰ ਹਿਲਾਈ ਜਾਵਾਂਗੇ। ਸਾਡੀਆਂ ਸੇਵੀਆਂ ਪੂਰੀ ਤਰ੍ਹਾਂ ਕੜ ਕੇ ਤਿਆਰ ਹੋ ਚੁੱਕੀਆਂ ਹਨ। ਹੁਣ ਆਪਾਂ ਇਸ ਨੂੰ ਇੱਕ ਬਾਊਲ ਵਿੱਚ ਸਰਵ ਕਰਾਂਗੇ। ਜੇ ਆਪ ਸਭ ਨੂੰ ਮੇਰੀ ਇਹ ਰੈਸਿਪੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਘਰ ਵਿੱਚ ਵੀ ਜ਼ਰੂਰ ਟਰਾਈ ਕਰਨਾ, ਕਮੈਂਟ ਬਾਕਸ ਵਿੱਚ ਵੀ ਜ਼ਰੂਰ ਦੱਸਣਾ। ਤੁਸੀਂ ਦੇਖ ਸਕਦੇ ਹੋ, ਅਸੀਂ ਸਾਰੀਆਂ ਸੇਵੀਆਂ ਨੂੰ ਇੱਕ ਬਾਊਲ ਵਿੱਚ ਸਰਵ ਕਰ ਲਿਆ ਹੈ। ਤੇ ਸਭ ਤੋਂ ਪਹਿਲਾਂ ਆਪਾਂ ਇਸ ਵਿੱਚ ਗਾਰਨਿਸ਼ ਲਈ ਐਡ ਕਰਾਂਗੇ ਥੋੜ੍ਹੀ ਜਿਹੀ ਕਿਸ਼ਮਿਸ਼ ਔਰ ਬਦਾਮ। ਜੇ ਆਪ ਸਭ ਨੂੰ ਮੇਰੀ ਰੈਸਿਪੀ ਚੰਗੀ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ, ਸਤਿ ਸ਼੍ਰੀ ਅਕਾਲ।